ਸੋ ਦੋਸਤੋ, ਅੱਜ ਮਾਲਕ ਦੀ ਕਿਰਪਾ ਦੇ ਨਾਲ, ਉਸ ਅਕਾਲ ਪੁਰਖ ਦੀ ਕਿਰਪਾ ਦੇ ਨਾਲ, ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ, ਗਊਆਂ ਦੀ ਕਿਰਪਾ ਦੇ ਨਾਲ, ਸੋ ਸੁਸਾਇਟੀ ਵੱਲੋਂ, ਪਿੰਡ ਸਹੌਲੀ ਵੱਲੋਂ ਜਿਹੜਾ ਕਿ ਬਹੁਤ ਵਧੀਆ ਉਪਰਾਲਾ, ਇੱਕ ਟਰਾਲੀ ਗਊਆਂ ਦੀ ਸੇਵਾ ਵਾਸਤੇ ਆਈ ਹੋਈ ਆ ਜੀ। ਸੋ ਮਾਲਕ ਦੇ ਰੰਗ ਨੇ, ਉਹਦੀਆਂ ਰਚਾਈਆਂ ਖੇਡਾਂ ਨੇ, ਉਹਦਿਆਂ ਰੰਗਾਂ ਨੂੰ ਉਹੀਓ ਜਾਣਦਾ, ਪਤਾ ਨਹੀਂ ਰੱਬ ਕਿਹੜਿਆਂ ਰੰਗਾਂ ਦੇ ਵਿੱਚ ਰਾਜੀ ਆ। ਸੋ ਦੇਖੋ ਦੋਸਤੋ, ਕਿਉਂਕਿ ਜਿੱਥੇ ਜਿੱਥੇ ਦਾਣਾ ਪਾਣੀ ਲਿਖਿਆ ਹੋਇਆ ਗਊਆਂ ਦਾ, ਉੱਥੇ ਹਰ ਬੰਦੇ ਨੇ, ਹਰ ਇਨਸਾਨ ਨੇ ਚੁਗਣਾ ਹੀ ਚੁਗਣਾ। ਸੋ ਇਹ ਬੀੜ ਤੋਂ ਸਾਂਝ ਆ ਜੀ ਅਗੌਲ। ਅੱਜ ਅਸੀਂ ਅਗੌਲ ਦੇ ਵਿੱਚ ਪਹੁੰਚੇ ਹਾਂ, ਜਿੱਥੇ ਕਿ ਤੁਸੀਂ ਦੇਖ ਰਹੇ ਹੋ ਜਿਹੜੇ ਨੌਜਵਾਨ ਸਾਥੀ ਨੇ, ਬਹੁਤ ਵਧੀਆ ਆਪਾਂ ਕਹਿ ਸਕਦੇ ਹਾਂ ਕਿ ਉਸ ਅਕਾਲ ਪੁਰਖ ਦੀ ਕਿਰਪਾ ਦੇ ਨਾਲ ਆਪਣੀ ਨਿੱਤ ਕਮਾਈ ਵਿੱਚੋਂ ਇੱਕ ਟਰਾਲੀ ਪੂਰੀ ਹਰੇ ਚਾਰੇ ਦੀ, ਤੂੜੀ ਦੀ, ਜਿਹੜੀ ਕਿ ਗਊਆਂ ਵਾਸਤੇ ਲੈ ਕੇ ਆਏ ਨੇ ਦੋਸਤੋ। ਸੋ ਇਹ ਸਾਈਡਾ ਜੀ, ਕਹੋ ਪਰਲੇ ਪਾਸੇ ਸਾਈਡਾ ਤੇ ਇੱਕ ਉਰਲੇ ਪਾਸੇ ਸਾਈਡਾ ਜੀ। ਸੋ ਬਹੁਤ ਵਧੀਆ ਲੱਗ ਰਿਹਾ, ਨੌਜਵਾਨ ਸਾਥੀ ਨੇ। ਤੁਸੀਂ ਦੇਖ ਰਹੇ ਹੋ ਦੋਸਤੋ ਕਿ ਕਿੰਨੀਆਂ ਗਊਆਂ ਨੇ, ਕਿੰਨੀਆਂ ਗਊਆਂ ਜਿਹੜੇ ਜਿਨ੍ਹਾਂ ਨੂੰ ਉਹ ਉਸ ਅਕਾਲ ਪੁਰਖ ਦਾ, ਉਸ ਮਾਲਕ ਦਾ ਜਿਹੜਾ ਵਾਸ ਆ ਬਖਸ਼ਿਆ ਹੋਇਆ। ਸੋ ਇਹਨਾਂ ਵਿੱਚ ਕੁਝ ਆਪਾਂ ਕਹਿ ਸਕਦੇ ਹਾਂ, ਜਿਵੇਂ ਹਨਾ ਪੰਜਾਬੀ ਤੌਰ ਤੇ ਢੱਠੇ ਵੀ ਕਹਿ ਸਕਦੇ ਹਾਂ, ਬੱਸੀਆਂ ਵੀ ਕਹਿ ਸਕਦੇ ਹਾਂ, ਬੱਸੇ ਵੀ ਕਹਿ ਸਕਦੇ ਹਾਂ, ਸਾਰੇ ਤਰ੍ਹਾਂ ਦੇ ਨੇ। ਸੋ ਅੱਜ ਤੂੜੀ ਦੀ ਸੇਵਾ ਸਾਡੇ ਸਹੌਲੀ ਪਿੰਡ ਤੋਂ ਬਾਈ ਜੀ ਲੈ ਕੇ ਆਏ ਨੇ, ਜਿਹੜੇ ਨੌਜਵਾਨ ਸਾਥੀ ਨੇ, ਬਹੁਤ ਵਧੀਆ ਸੇਵਾ ਕਰ ਰਹੇ ਨੇ। ਅਸੀਂ ਉਹਨਾਂ ਦੇ ਬਹੁਤ ਰਿਣੀ ਹਾਂ, ਕਿਉਂਕਿ ਜਿਹਦੇ ਕਰਮਾਂ ਵਿੱਚ ਜਿਹੜੀ ਆਪਾਂ ਕਹਿ ਸਕਦੇ ਹਾਂ ਸੇਵਾ ਲਿਖੀ ਹੋਈ ਆ, ਉਹ ਹਰ ਹਿੱਲੇ ਇਨਸਾਨ ਨੇ ਚੁਗ ਲੈਣੀ ਆ। ਸਾਡਾ ਵੀਡੀਓ ਬਣਾਉਣ ਦਾ ਮਕਸਦ ਇਹ ਹੁੰਦਾ ਕਿ ਲੋਕਾਂ ਦੇ ਵਿੱਚ ਜਿਹੜੀ ਜਾਗਰਤਾ ਉਹ ਪੈਦਾ ਹੋ ਸਕੇ, ਤਾਂ ਕਿ ਇਸ ਵੀਡੀਓ ਰਾਹੀਂ ਇੱਕ ਸੰਦੇਸ਼ਾ ਮਿਲ ਮਿਲ ਸਕੇ ਕਿ ਆਪਣੇ ਪੰਜਾਬ ਦੇ ਵਿੱਚ ਇੱਕ ਇਹੋ ਜਿਹਾ ਪੰਜਾਬ ਆ ਜਿੱਥੇ ਜਿਹੜੇ ਨੌਜਵਾਨ ਸਾਥੀ, ਜਿਹੜੇ ਆਪਾਂ ਕਹਿ ਸਕਦੇ ਹਾਂ ਜਿਹੜੇ ਕਿਸਾਨ ਭਰਾ ਨੇ, ਜਾਂ ਆਪਾਂ ਹਰ ਇਨਸਾਨ ਨੂੰ ਜਿਹੜੀ ਸੇਵਾ ਕਰਨੀ ਬਹੁਤ ਜ਼ਰੂਰੀ ਆ, ਕਿਉਂਕਿ ਇਹਨਾਂ ਗਊਆਂ ਦੀ ਸੇਵਾ, ਉਸ ਅਕਾਲ ਪੁਰਖ ਦੀ ਸੇਵਾ, ਉਸ ਮਾਲਕ ਦੀ ਸੇਵਾ। ਸੋ ਆਪਾਂ ਕਹਿ ਸਕਦੇ ਹਾਂ ਸੱਚੇ ਪਾਤਸ਼ਾਹ ਵਾਹਿਗੁਰੂ ਹਰ ਇੱਕ ਤੇ ਮਿਹਰ ਭਰਿਆ ਹੱਥ ਰੱਖੇ। ਦੋਸਤੋ ਦੇਖੋ, ਤੁਸੀਂ ਦੇਖ ਰਹੇ ਹੋ ਹਜ਼ਾਰਾਂ ਦੀ ਗਿਣਤੀ ਵਿੱਚ ਗਊਆਂ ਨੇ ਜੀ। ਸੋ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜਿਹੜੀਆਂ ਗਊਆਂ ਨੇ, ਜਿਹੜੀਆਂ ਮਾਤਾਵਾਂ ਨੇ, ਆਪਾਂ ਕਹਿ ਸਕਦੇ ਹਾਂ ਕਿ ਉਹਨਾਂ ਦੀ ਸਮਾਜ ਸੇਵਾ ਲਈ ਪਿੰਡ ਸਹੌਲੀ ਤੋਂ ਬਹੁਤ ਵਧੀਆ ਨੌਜਵਾਨ ਸਾਥੀ ਸੇਵਾ ਲੈ ਕੇ ਆਏ ਨੇ। ਖਾਲਸਾ ਜੀ ਦਾ ਝੰਡਾ ਵੀ ਲੱਗਿਆ ਹੋਇਆ, ਜਿੱਤ ਦੇ ਨਿਸ਼ਾਨ ਸਦਾ ਲਾਏ ਜਾਂਦੇ ਝੰਡੇ ਨਾਲ, ਪਹਿਲਾ ਵਾਰ ਕਲਮਾਂ ਦਾ, ਪਿੱਛੋਂ ਵਾਰ ਖੰਡੇ ਨਾਲ, ਹੈ ਨਾ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਫਤਿਹ। ਰਾਜ ਕਰੇਗਾ ਖਾਲਸਾ, ਪੰਥ ਕੀ ਜੀਤ। ਸੋ ਬਾਈ ਜੀ ਅੱਜ ਆ ਤੁਹਾਨੂੰ ਦਿਖਾਉਂਦੇ ਆ ਜੀ, ਬਹੁਤ ਵਧੀਆ ਜਿਹੜੀ ਸੇਵਾ ਨਿਭਾ ਰਹੇ ਨੇ। ਸੱਚੇ ਪਾਤਸ਼ਾਹ ਵਾਹਿਗੁਰੂ ਹਰ ਮਿਹਰ ਭਰਿਆ ਹੱਥ ਰੱਖੇ। ਦੋਸਤੋ, ਹਜ਼ਾਰਾਂ ਦੀ ਗਿਣਤੀ ਵਿੱਚ ਜਿਹੜੀਆਂ ਗਊਆਂ ਨੇ ਉਹਨਾਂ ਦੀ ਸੇਵਾ ਲਈ ਬਾਈ ਜੀ ਸੇਵਾ ਕਰ ਰਹੇ ਨੇ। ਸੋ ਮਾਲਕ ਸੱਚੇ ਪਾਤਸ਼ਾਹ ਵਾਹਿਗੁਰੂ ਇਹਨਾਂ ਤੇ ਰਹਿਮਤ ਭਰਿਆ ਹੱਥ ਰੱਖੇ। ਸਾਡੀ ਸੁਸਾਇਟੀ ਵੱਲੋਂ ਵੀ ਮੰਗਲਵਾਰ ਤੇ ਵੀਰਵਾਰ ਨੂੰ ਇੱਕ ਨਿੱਕੀ ਜਿਹੀ ਕੋਸ਼ਿਸ਼ ਹੁੰਦੀ ਆ। ਸੋ ਅਸੀਂ ਵੀ ਜਾਨਵਰਾਂ ਲਈ ਜਿੰਨਾ ਵੀ ਹੋ ਸਕਦਾ ਸਾਡਾ ਜਿਹੜਾ ਉਪਰਾਲਾ ਅਸੀਂ ਕਰਦੇ ਰਹਿੰਦੇ ਆ। ਸੋ ਇਹਨਾਂ ਦੇ ਵਿੱਚੋਂ ਪਤਾ ਨਹੀਂ Sandeep kotti ਮਾਲਕ ਨੇ ਬਣਾਈ, ਪਤਾ ਨਹੀਂ ਇਸ ਲਈ ਆ, ਮੈਨੂੰ ਨਹੀਂ ਪਤਾ ਕਿਉਂ ਬਣਾਇਆ, ਕੀ ਆ। ਜਿੱਥੇ ਵੀ ਸਾਨੂੰ ਲੱਗਦਾ ਅਸੀਂ ਕੋਸ਼ਿਸ਼ ਕਰਦੇ ਰਹਿੰਦੇ ਆ।
ਕਿ ਸਾਡੇ ਬਾਈ ਜੀ ਬਹੁਤ ਵਧੀਆ ਸੇਵਾ ਕਰ ਰਹੇ ਨੇ, ਮਾਲਕ ਸੱਚੇ ਪਾਤਸ਼ਾਹ ਇਹਨਾਂ ਨੂੰ ਕਿਰਪਾ ਬਣਾਈ ਰੱਖੇ। ਸੋ ਆਪਣੀ ਨਿੱਤ ਕਮਾਈ ਵਿੱਚੋਂ ਜਿਹੜੇ ਨੌਜਵਾਨ ਸਾਥੀ ਨੇ, ਛੋਟੇ ਛੋਟੇ ਬੱਚੇ ਨੇ, ਕਿਉਂਕਿ ਇਹਨਾਂ ਦੇ ਮਾਂ-ਬਾਪਾਂ ਨੂੰ ਵੀ ਪਰਮਾਤਮਾ ਸਲਾਮਤ ਰੱਖੇ, ਕਿਉਂਕਿ ਇੱਕ ਇੰਨੀ ਵਧੀਆ ਸੋਚ ਲੈ ਕੇ ਮੈਂ ਤਾਂ ਇਹਨਾਂ ਦਾ ਪੂਰਾ ਫੈਨ ਹੋ ਗਿਆ ਬਾਈਆਂ ਦਾ, ਕਿਉਂਕਿ ਹਜ਼ਾਰਾਂ ਤੋਂ ਪਿੰਡਾਂ ਦੇ ਵਿੱਚ ਜਿੰਨੇ ਵੀ ਪਿੰਡ ਵੱਸਦੇ ਨੇ, ਸੋ ਇਹ ਵੀ ਕਿਸੇ ਕਿਸੇ ਦੀ ਸੋਚ ਹੁੰਦੀ ਆ। ਇੱਕ ਸਾਡੇ ਬਾਪੂ ਜੀ ਜਿਹੜੇ ਮੱਲੇਵਾਲ ਤੋਂ ਲਗਾਤਾਰ ਆ ਪਿਛਲੇ ਦਸ ਸਾਲਾਂ ਤੋਂ ਇੱਥੇ ਡਿਊਟੀ ਨਿਭਾ ਰਹੇ ਨੇ, ਉਹ ਵੀ ਸਾਡੇ ਨਾਲ ਨੇ ਜੀ ਅੱਜ। ਅਸੀਂ ਉਹਨਾਂ ਦਾ ਵੀ ਦਿਲ ਦੀਆਂ ਗਹਿਰਾਈਆਂ ਵਿੱਚੋਂ ਧੰਨਵਾਦ ਕਰਦੇ ਹਾਂ ਬਾਪੂ ਜੀ ਦਾ। ਸੋ ਇੱਧਰ ਤੁਸੀਂ ਦੇਖ ਰਹੇ ਹੋ ਜੀ ਹਰੇ ਚਾਰੇ ਦੀ ਸੇਵਾ ਜੀ, ਜਿਹੜੀ ਕਿ ਬਾਈ ਜੀ ਸਹੌਲੀ ਤੋਂ ਜਿਹੜੇ ਨੌਜਵਾਨ ਸਾਥੀ ਨੇ ਉਹ ਆਪਣੀ ਨਿੱਤ ਕਮਾਈ ਵਿੱਚੋਂ ਲੈ ਕੇ ਆਏ ਨੇ। ਸੋ ਪ੍ਰਮਾਤਮਾ ਸਾਰਿਆਂ ਨੂੰ ਖੁਸ਼ੀਆਂ ਬਖਸ਼ੇ, ਸੋ ਸਾਰਿਆਂ ਤੇ ਰਹਿਮਤ ਭਰਿਆ ਹੱਥ ਰੱਖੇ ਸੱਚੇ ਪਾਤਸ਼ਾਹ ਵਾਹਿਗੁਰੂ।
ਉਹ ਕੋਈ ਇੱਕ ਮਿੰਟ ਪੁੱਤ, ਮਾੜਾ ਜਿਹਾ ਕਾਹਲੀ ਨਾ ਕਰ। ਨਹੀਂ ਇਹਨੂੰ ਪਹਿਲਾਂ ਨਾ ਇਹ ਰਲਾ ਲਓ,
ਤੁਸੀਂ ਦੇਖ ਰਹੇ ਹੋ ਦੋਸਤੋ, ਇਹ ਸਹੌਲੀ ਆ ਜਿਹੜਾ, ਸਹੌਲੀ ਤੋਂ ਬਾਈ ਜੀ ਆਏ ਹੋਏ ਨੇ ਨੌਜਵਾਨ ਸਾਥੀ।
ਹਾਂ ਥੋੜਾ
ਦੇਖੋ ਕਿੰਨਾ ਜਿਹੜਾ ਸਾਡਾ ਆ ਗੌਲ ਦੇ ਵਿੱਚ ਆ ਜੀ। ਸੋ ਇਸ ਲਈ ਦੇਖੋ ਤੁਸੀਂ ਕਿੰਨੀਆਂ ਗਾਵਾਂ, ਹਜ਼ਾਰਾਂ ਦੀ ਗਿਣਤੀ ਵਿੱਚ ਜਿਹੜੀਆਂ ਗਾਵਾਂ ਨੇ, ਸੋ ਉਹਨਾਂ ਦੀ ਸੇਵਾ ਲਈ ਆਏ ਨੇ ਬਾਈ ਜੀ। ਸੱਚੇ ਪਾਤਸ਼ਾਹ ਵਾਹਿਗੁਰੂ ਸਾਰਿਆਂ ਨੂੰ ਤੰਦਰੁਸਤੀਆਂ ਬਖਸ਼ੇ।
ਚਾਹ ਬਣਾ ਕੇ ਦੇਵਾਂ ਪੁੱਤ ਤੁਹਾਨੂੰ?
ਸੋ ਚਾਹ ਵੀ ਪੀਵਾਂਗੇ ਬਾਬਾ ਜੀ। ਤੇ ਕੋਸ਼ਿਸ਼ ਸਾਡੀ ਇਹੀ ਆ ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰਿਓ ਤਾਂ ਕਿ ਵੀਡੀਓ ਰਾਹੀਂ ਲੋਕਾਂ ਵਿੱਚ ਜਾਗਰਤਾ ਪੈਦਾ ਹੋ ਸਕੇ। ਇੱਕ ਸਾਡੇ ਬਾਬਾ ਜੀ ਨੇ ਖਮਾਣ ਵਾਲੇ ਸੰਤ, ਜਿਹੜੇ ਕਿ ਰੋਜ਼ਾਨਾ ਹੀ ਜਿਨ੍ਹਾਂ ਦੀ ਗਿਣਤੀ ਅਣਗਿਣਤ ਦੇ ਵਿੱਚ ਆਪਾਂ ਕਹਿ ਸਕਦੇ ਹਾਂ, ਰੋਜ਼ਾਨਾ ਹੀ ਉਹਨਾਂ ਦੀ ਗਿਣਤੀ ਦੇ ਵਿੱਚ ਆਪਾਂ ਗਊਆਂ ਦੀ ਸੇਵਾ ਵਾਸਤੇ ਉਹ ਵੀ ਆਪਣੀ ਡਿਊਟੀ ਲਾਉਂਦੇ ਨੇ। ਉਹਨਾਂ ਨੇ ਪਿੰਡਾਂ ਪਿੰਡਾਂ ਦੇ ਵਿੱਚ ਜਿਵੇਂ ਆਪਾਂ ਕਹਿ ਸਕਦੇ ਹਾਂ, ਉਹਨਾਂ ਦੀ ਵੀ ਪਿੰਡਾਂ ਪਿੰਡਾਂ ਦੇ ਵਿੱਚ ਡਿਊਟੀ ਲਾਈ ਹੋਈ ਆ ਸੱਚੇ ਪਾਤਸ਼ਾਹ ਵਾਹਿਗੁਰੂ ਨੇ, ਕਿਉਂਕਿ ਉਹਨਾਂ ਨੇ ਹਰ ਪਿੰਡ ਦੇ ਵਿੱਚ ਇੱਕ ਇੱਕ ਦਿਨ ਬੰਨਿਆ ਹੋਇਆ, ਜਿਵੇਂ ਕਿ ਸੋਮਵਾਰ ਤੋਂ ਲੈ ਕੇ ਐਤਵਾਰ ਤੱਕ ਹਨਾ, ਸਾਰੇ ਪਿੰਡ ਬੰਨੇ ਹੋਏ ਨੇ, ਪਰ ਉਹਨਾਂ ਦੀ ਵੀ ਡਿਊਟੀ ਲਾਈ ਹੋਈ ਆ। ਅੱਜ ਮੈਨੂੰ ਇਹ ਨੌਜਵਾਨਾਂ ਵੱਲ ਦੇਖ ਕੇ ਬੜੀ ਖੁਸ਼ੀ, ਬੜਾ ਮਨ ਸੰਤੁਸ਼ਟ ਹੋਇਆ ਬਾਈ ਜੀ। ਪਰਮਾਤਮਾ ਇਹਨਾਂ ਨੂੰ ਤੰਦਰੁਸਤੀਆਂ ਬਖਸ਼ੇ, ਇਹਨਾਂ ਦੇ ਮਾਂ-ਬਾਪਾਂ ਨੂੰ, ਇਹਨਾਂ ਦੀ ਸੋਚਣੀ ਨੂੰ ਸਲਾਮ ਆ। ਸੋ ਬਾਈ ਜੀ ਸੇਵਾ ਕਰਨ ਆਏ ਨੇ ਸਹੌਲੀ ਤੋਂ ਗਊਆਂ ਦੀ। ਸੋ ਪਰਮਾਤਮਾ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਆ ਜੀ। ਇਸ ਵੀਡੀਓ ਰਾਹੀਂ ਜ਼ਰੂਰ ਦੋਸਤੋ ਵੱਧ ਤੋਂ ਵੱਧ ਜ਼ਰੂਰ ਗਊਆਂ ਦੀ ਸੇਵਾ ਕਰਦੇ ਰਹੋ।
ਲੰਮੇ
ਸੋ ਇੱਧਰ ਵੀ ਸਾਡੇ ਬਾਬਾ ਜੀ, ਇਹਨਾਂ ਨਾਲ ਵੀ ਆਪਾਂ ਗੱਲਬਾਤ ਕਰਦੇ ਹਾਂ ਬਾਬਾ ਜੀ ਨਾਲ।
ਲਵੇਗਾ।
ਬਾਬਾ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਹਾਂਜੀ ਬਾਬਾ ਜੀ, ਜਿਵੇਂ ਕਿ ਤੁਸੀਂ ਪਿਛਲੇ ਮੈਨੂੰ ਪਤਾ ਲੱਗਿਆ ਕਿ ਸਾਡੇ ਮੱਲੇਵਾਲ ਤੋਂ ਸਾਡੇ ਨਾਲ ਲੱਗਵੇਂ ਨਜ਼ਦੀਕੀ ਪਿੰਡ ਤੋਂ ਹੋ ਜੀ, ਤੁਹਾਨੂੰ ਕਿੰਨੇ ਸਾਲ ਹੋ ਗਏ ਇਸ ਸੇਵਾ ਲਈ ਇੱਥੇ ਡਿਊਟੀ ਨਿਭਾਉਂਦਿਆਂ ਨੂੰ ਜੀ? ਉਹ ਸਾਡੇ ਨਾਲ ਇੱਕ ਦੋ ਬੋਲ ਜ਼ਰੂਰ ਸਾਂਝੇ ਕਰੋ ਜੀ।
ਨਾ ਬੱਚਾ, ਮੈਂ ਤਾਂ ਝੂਠ ਬੋਲਾਂ ਨਾ, ਮੈਂ ਪਰਮਾਤਮਾ ਦੇ ਹੁਕਮ ਨਾਲ ਮੈਨੂੰ ਦੋ ਸਾਲ ਹੋ ਗਏ।
ਵਾਹ ਜੀ ਵਾਹ ਜੀ ਵਾਹ,
ਬਸ ਪਹਿਲਾਂ ਮੇਰੇ ਖੱਚਰ ਰੇੜਾ ਸੀ, ਘੋੜਾ ਰੇੜਾ, ਸਮਝਿਆ ਨਹੀਂ? ਇਹ ਗਊਆਂ ਸੇਵਾ ਹੁਣ ਪੈਸਾ ਹੈ ਨਹੀਂ, ਫਿਰ ਮੈਂ ਰੇੜਾ ਵੇਚਤਾ, ਮੈਂ ਫਿਰ ਇੱਧਰ ਗਊਆਂ ਦੀ ਸੇਵਾ, ਮੇਰਾ ਜੀ ਨਹੀਂ ਲੱਗਦਾ ਸੀ, ਫਿਰ ਮੈਂ ਗਊਆਂ ਦੀ ਸੇਵਾ ਚੱਲ ਦੋ ਸਾਲ ਦੋ ਸਾਲ ਹੋ ਗਏ।
ਵਾਹ ਜੀ ਵਾਹ ਜੀ, ਵਾਹ ਜੀ ਵਾਹ।
ਪਰਮਾਤਮਾ
ਅੱਛਾ ਇੱਕ ਹੋਰ ਆ ਬਾਬਾ ਜੀ ਮੇਰਾ ਸਵਾਲ, ਜਿਵੇਂ ਕਿ ਤੁਸੀਂ ਇਸ ਦੋ ਸਾਲ ਦੇ ਵਿੱਚ ਇੱਥੇ ਪਹੁੰਚੇ ਹੋ, ਸੇਵਾ ਨਿਭਾ ਰਹੇ ਹੋ, ਤੁਹਾਨੂੰ ਕਿੱਦਾਂ ਲੱਗ ਰਿਹਾ ਕਿ ਮਹਾਰਾਜ ਨੇ ਤੁਹਾਡੀ ਡਿਊਟੀ ਲਾਈ ਆ, ਉਸ ਅਕਾਲ ਪੁਰਖ ਨੇ, ਉਸ ਸੱਚੇ ਪਾਤਸ਼ਾਹ ਨੇ, ਉਸ ਵਾਹਿਗੁਰੂ ਨੇ? ਸੋ ਕਹਿੰਦੇ ਹੁੰਦੇ ਨੇ ਰੱਬ ਦੇ ਘਰੇ ਦੇਰ ਆ ਅੰਧੇਰ ਨਹੀਂ। ਸੋ ਤੁਹਾਨੂੰ ਕਿੱਦਾਂ ਵੀ ਤੁਸੀਂ ਰੋਜ਼ਾਨਾ ਹੀ ਇੱਥੇ ਦੇਖ ਰਹੇ ਹੋ ਵੀ ਕਿੰਨੇ ਕੁ ਲੋਕ ਦਾਨੀ ਆ ਇੱਥੇ ਪ੍ਰੋਗਰਾਮ ਕਰਨ ਆਉਂਦੇ ਨੇ ਜਾਂ ਕਿੰਨੇ?
ਕੋਈ ਅੰਤ ਭੇਤ, ਕੋਈ ਅੰਤ ਭੇਤ ਕੋਈ ਨਹੀਂ। ਬਸ ਸੌ ਬੱਚਾ ਦਾ ਦੇਖਾ
ਵਾਹ ਜੀ ਵਾਹ। ਹਾਂ ਜੀ ਹਾਂ, ਠੀਕ ਆ ਜੀ, ਗੱਲ ਠੀਕ ਆ। ਦੇਖੋ ਪਿਆਰ ਪੈ ਜਾਂਦਾ ਜੀ ਹਨਾ।
ਉਹ ਲਾ ਗੱਲ ਸੁਣੇ ਨਾ, ਇਹ ਤਾਂ ਮੈਂ ਨਾਲ ਇਹ ਚ ਕੋਈ ਨੇ ਬੁੱਕਲ ਦੇ ਵਿੱਚ ਲੈਂਦਾ, ਬੁੱਕਲ 'ਚ, ਬੁੱਕਲ ਦੇ ਵਿੱਚ ਲੈਣਾ, ਤੈਨੂੰ ਲੈ ਕੇ ਦਿਖਾਲਣਾ ਸਾਰਿਆਂ।
ਸੋ ਵਾਹ ਜੀ ਵਾਹ, ਵਾਹ ਜੀ ਵਾਹ ਜੀ ਵਾਹ, ਕੀ ਬਾਤ ਆ।
ਮੈਨੂੰ ਨਾਂ ਹਰਨੇਕ ਸਿੰਘ, ਮੈਂ
ਕਿਉਂਕਿ ਦੇਖੋ, ਇਹ ਹੁੰਦਾ ਅਸਲੀ ਸੱਚੇ ਇਨਸਾਨ ਪਰਮਾਤਮਾ ਦਾ, ਅਕਾਲ ਪੁਰਖ ਦਾ, ਉਸ ਵਾਹਿਗੁਰੂ ਨਾਲ ਪਿਆਰ।
ਹਰਨੇਕ ਸਿੰਘ।
ਜਿਵੇਂ ਕਿ ਬਾਬਾ ਜੀ ਨੇ ਦੱਸਿਆ ਕਿ ਸਾਡੇ ਪੱਕੇ ਮਿੱਤਰ ਬਣ ਚੁੱਕੇ ਨੇ, ਪੱਕੇ ਦੋਸਤ ਬਣ ਚੁੱਕੇ ਨੇ, ਪੱਕੇ ਇਹਨਾਂ ਨਾਲ ਇਹੋ ਜਿਹੀ ਦੋਸਤੀ ਪਈ ਆ ਗਊਆਂ ਮਾਤਾਵਾਂ ਨਾਲ ਕਿ ਇਹਨਾਂ ਦਾ ਪ੍ਰਮਾਤਮਾ ਨੇ ਕੋਈ ਕੰਮ 'ਚ ਕੋਈ ਵਿਘਨ ਨਹੀਂ ਪਾਇਆ, ਫਤਿਹ ਹੀ ਹੋ ਰਹੇ ਨੇ ਇਹਨਾਂ ਬਾਈਆਂ ਦੇ ਕੰਮ। ਇੱਕ ਵਾਰੀ ਫੇਰ ਦਿਲ ਦੀਆਂ ਗਹਿਰਾਈਆਂ ਵਿੱਚੋਂ ਬਾਈ ਜੀ ਤੁਹਾਡਾ ਧੰਨਵਾਦ ਕਰਦੇ ਹਾਂ ਪਿੰਡ ਸਹੌਲੀ ਵਾਲਿਆਂ ਦਾ। Sandeep kotti ਦੇ ਚੈਨਲ ਨੂੰ ਜਰੂਰ।